ਆਪਦੀ ਸਕੂਟਰੀ ਤੇ ਮੈਂ ਆ ਰਿਹਾ ਸੀ, ਅੱਗੋਂ ਇੱਕ ਚਿੱਟੇ ਰੰਗ ਦੀ ਸਕਾਰਪੀਓ ਗੱਡੀ, ਜਿਸ ਨੂੰ ਗੁਰਵਿੰਦਰ ਸਿੰਘ ਉਰਫ ਜੱਗਾ ਚਲਾ ਰਿਹਾ ਸੀ, ਉਹਨਾਂ ਨੇ ਮੇਰੀ ਬਹੁਤ ਕੁੱਟਮਾਰ ਕੀਤੀ ਜੀ ਉੱਥੇ। ਠੀਕ ਹੈ, ਨਰੈਣ ਸਿੰਘ ਕੋਲੇ ਕੋਈ ਕੋਈ ਤਿੱਖੀ ਚੀਜ਼ ਸੀ ਜਿਸ ਨਾਲ ਮੇਰੇ ਉਹਦੇ ਨੇ ਮੇਰੇ ਤੇ ਵਾਰ ਕੀਤਾ, ਜਿਸ ਤੇ ਮੈਂ ਆਪਦਾ ਸੱਜਾ ਹੱਥ ਅੱਗੇ ਕੀਤਾ, ਜੋ ਉਸ ਨਾਲ ਮੇਰੀ ਸੱਜੇ ਹੱਥ ਦੀ ਇੱਕ ਉਂਗਲ ਕੱਟੀ ਗਈ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੱਪੜੇ ਨਾਲ ਮੇਰਾ ਮੂੰਹ ਬੰਨ੍ਹ ਕੇ ਆ ਕੇ ਬਾਹਾਂ ਬੰਨ੍ਹ ਕੇ ਮੈਨੂੰ ਰਾਜਾਂ ਰਾਜਾਂ ਕੰਨੀ ਨੂੰ ਲੈ ਗਏ ਅਤੇ ਗੱਡੀ,
ਮਤਲਬ ਤੁਹਾਨੂੰ ਬੰਨ ਕੇ ਉਹਨਾਂ ਨੇ ਗੱਡੀ ਦੇ ਵਿੱਚ ਸੁੱਟ ਲਿਆ ਸੀ ਉੱਥੇ?
ਹਾਂ, ਗੱਡੀ ਦੇ ਵਿੱਚ ਸੱਟ ਲਏ।
ਪਹਿਲਾਂ ਉੱਥੇ ਕੁੱਟਿਆ, ਉਸ ਤੋਂ ਬਾਅਦ ਫਿਰ ਸੁੱਟ ਲਿਆ।
ਪਹਿਲਾਂ ਉੱਥੇ ਮੈਨੂੰ ਕੁੱਟਿਆ, ਹਾਂਜੀ, ਫਿਰ ਸੱਟ ਕੇ ਲੈ ਗਏ। ਰਸਤੇ ਦੇ ਵਿੱਚ ਉਹਨਾਂ ਨੇ ਕਿਹਾ ਵੀ ਤੈਨੂੰ ਅੱਜ ਮਾਰ ਕੇ ਅਸੀਂ ਨਹਿਰ 'ਚ ਸੱਟ ਦੇਣਾ ਜੀ। ਏ ਐਸ ਆਈ ਧਰਮਪਾਲ ਨੇ ਮੈਨੂੰ ਧਮਕੀਆਂ ਦਿੱਤੀਆਂ ਵੀ ਤੇਰੇ ਜਿਹੜੇ ਬਿਆਨ ਆ ਇਹ ਸਹੀ ਨਹੀਂ, ਅਸੀਂ ਤੇਥੋਂ ਦੂਹਰੀ ਵਾਰ ਬਿਆਨ ਲੈਣੇ ਆ। ਮੈਂ ਉਹਨਾਂ ਨੂੰ ਆਪਣੇ ਬਿਆਨ ਚੇਂਜ ਕਰਨ ਤੋਂ ਮੈਂ ਇਨਕਾਰ ਕਰਤਾ। ਮੈਂ ਕਿਹਾ ਜੋ ਮੇਰੇ ਬਿਆਨ ਹੈ ਇਸ 'ਤੇ ਹੀ ਕਾਰਵਾਈ ਹੋਵੇ। ਹੁਣ ਉਸ ਤੋਂ ਬਾਅਦ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਅੱਜ ਇੱਕ ਮਹੀਨੇ ਤੋਂ ਉੱਪਰ ਦਾ ਟਾਈਮ ਬੀਤ ਚੁੱਕਿਆ।
ਕਿੱਥੇ ਕਿੱਥੇ ਤੁਹਾਡੇ ਕੁੱਲ ਸੱਟਾਂ ਵੱਜੀਆਂ ਸਰੀਰ?
ਮੇਰੀ ਸਾਰੀ ਬਾਡੀ ਤੇ ਸੱਟਾਂ ਵੱਜੀਆਂ ਜੀ। ਜੋ ਮੇਰੀ ਡਾ- ਡਾਕਟਰੀ ਰਿਪੋਰਟ ਆਈ ਆ, ਉਹਦੇ ਵਿੱਚ ਮੇਰੀਆਂ ਬਾਰਾਂ ਸੱਟਾਂ ਸ਼ੋਅ ਹੋਈਆਂ ਹੋਈਆਂ ਜੀ। ਬਰੀ ਵਾਲਾ ਥਾਣੇ ਵਾਲੇ ਮੈਨੂੰ ਕੋਈ ਇਨਸਾਫ ਨਹੀਂ ਦਵਾ ਰਹੇ। ਉਹਨਾਂ ਦੀ ਨੀਤੀ ਮੈਨੂੰ ਮਾਰਨੇ ਦੀ ਸੀਗੀ, ਮਾਰ ਕੇ ਮੈਨੂੰ ਨਹਿਰ 'ਚ ਸਿੱਟਣਾ ਜੀ।
ਜਦੋਂ ਇਹ ਅਨਾਜ ਮੰਡੀ ਕੋਲੇ ਆਏ, ਇਹਨੂੰ ਬਹੁਤ ਕੁੱਟਮਾਰ ਕਰੀ ਜਾਂਦੇ ਸੀ। ਜਦੋਂ ਅਨਾਜ ਮੰਡੀ 'ਚ ਬੰਦੇ ਬਾਹਲੇ ਹੋਣ ਕਰਕੇ ਇਹਨੂੰ ਛੁਡਾਤਾ, ਛੁਡਾ ਕੇ ਬਾਅਦ 'ਚ ਅਸੀਂ ਇਹਨੂੰ ਘਰ ਨੂੰ ਲੈ ਕੇ ਬਾਅਦ 'ਚ ਅਸੀਂ ਫਰੀਦਕੋਟ ਦਾਖਲ ਕਰਾਇਆ।
SHO ਜਦੋਂ ਕੋਲ ਤੁਸੀਂ ਗਏ ਹੋ, ਕਿੰਨੇ ਕੁ ਵਾਰ ਗਏ ਹੋ?
ਅਸੀਂ ਕੋਈ ਦਸ ਪੰਦਰਾਂ ਵਾਰੀ ਜਾ ਚੁੱਕੇ ਹਾਂ। ਇਸ ਸਾਨੂੰ ਸੁਬਾਹ ਸ਼ਾਮ ਆਖਦੇ ਆ ਜਾਓ, ਸ਼ਾਮ ਨੂੰ ਤੁਹਾਨੂੰ ਆਹ ਕਰ ਦਿੰਦੇ, ਆਹ ਕਰ ਦਿੰਦੇ ਹਾਂ। ਇੱਕ ਲਾਰਾ ਇਹ ਲਾ ਕੇ ਨਿੱਤ ਮੋੜ ਦਿੰਦਾ ਸੀ ਵੀ ਅੱਜ ਤੁਹਾਨੂੰ ਪਰਚਾ ਕੱਟ ਦੇਣਾ, ਇਨਸਾਫ ਦਵਾ ਦਿੰਦੇ ਹਾਂ। ਕੋਈ ਇਨਸਾਫ ਨਹੀਂ ਦਵਾਇਆ।
ਸਾਨੂੰ ਕਹਿੰਦਾ ਤੁਹਾਡੇ ਤੇ ਪਰਚਾ ਕਰ ਦੂੰਗਾ, ਸਾਨੂੰ ਡਰਾਉਂਦਾ ਰਿਹਾ ਐਂ ਕਰਕੇ।
ਅੱਛਾ, ਤੁਹਾਨੂੰ ਕਹਿ ਰਹੇ ਸੀ।
ਬਾਹ ਸਾਨੂੰ ਕਹਿੰਦੇ ਸੀਗੇ ਜੀ, ਤੁਹਾਡੇ ਸਾਰਿਆਂ ਦੇ ਪਰਚਾ ਕਰ ਦੂੰਗਾ, ਤੁਸੀਂ ਰਾਜੀਨਾਮਾ ਕਰੋ।
ਅੱਛਾ,
ਬਹੁਤ ਧਮਕਾਇਆ ਜੀ ਧਰਮਪਾਲ, ਇਹ ਧਰਮਪਾਲ ਨੇ ਤੇ SHO ਸਾਹਿਬ ਨੇ, ਜਗਸੀਰ ਸਿੰਘ ਨੇ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਜ਼ਿਲ੍ਹਾ ਮੁਕਤਸਰ ਦੇ ਪਿੰਡ ਵੜਿੰਗ ਵਿਖੇ ਖੜੇ ਹਾਂ, ਜਿੱਥੋਂ ਦੇ ਇੱਕ ਨੌਜਵਾਨ ਨੂੰ ਕਿਡਨੈਪ ਕਰਕੇ ਕੁਝ ਬੰਦੇ ਲੈ ਜਾਂਦੇ ਆ। ਉਸ ਤੋਂ ਬਾਅਦ ਬੁਰੇ ਤਰੀਕੇ ਨਾਲ ਕੁੱਟਮਾਰ ਕਰਦੇ ਆ ਤੇ ਮਾਰਨ ਦੀ ਨੀਤੀ ਦੇ ਨਾਲ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਉਸ ਨੂੰ ਆਖਿਆ ਵੀ ਜਾਂਦਾ ਕਿ ਅੱਜ ਤੈਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟ ਦਿਆਂਗੇ। ਉਸ ਤੋਂ ਬਾਅਦ ਪਿੰਡ ਦੇ ਲੋਕ ਉਹਨੂੰ ਛੁਡਾ ਲੈਂਦੇ ਆ। ਜੋ ਕੁਝ ਵੀ ਵਾਪਰਦਾ ਪੂਰੀ ਘਟਨਾ ਬਾਰੇ ਜਾਣਾਂਗੇ, ਘਟਨਾ ਸ਼ੁਰੂਆਤ ਕਿੱਥੋਂ ਹੁੰਦੀ ਹੈ ਤੇ ਕੀ ਕੁਝ ਵਾਪਰਦਾ। ਤੇ ਉਸ ਤੋਂ ਬਾਅਦ ਇਹ ਜਿਹੜੀ ਘਟਨਾ ਆ ਇਹ ਹੈਗੀ ਉਨੱਤੀ ਅਪ੍ਰੈਲ ਦੀ। ਹੁਣ ਅੱਜ ਇੱਕ ਜੂਨ ਆ, ਲਗਭਗ ਇੱਕ ਮਹੀਨਾ ਤੇ ਦੋ ਤਿੰਨ ਦਿਨ ਹੋ ਚੁੱਕੇ ਨੇ, ਪਰ ਪਰਚਾ ਜਿਹੜਾ ਆ ਉਹ ਪਰਸੋਂ ਯਾਨੀ ਕਿ ਦੋ ਦਿਨ ਪਹਿਲਾਂ ਅੱਜ ਤੋਂ ਕੱਟਿਆ ਜਾਂਦਾ। ਘਟਨਾ ਤੋਂ ਲਗਭਗ ਇੱਕ ਮਹੀਨਾ ਇੱਕ ਦਿਨ ਬਾਅਦ ਕੱਟਿਆ ਜਾਂਦਾ। ਉਹ ਪਰਚਾ ਵੀ ਹੈ ਜਿਹੜਾ ਸਿਰਫ ਦੋ ਵਿਅਕਤੀਆਂ ਉੱਤੇ ਆ, ਹਾਲਾਂਕਿ ਜਿਹੜਾ ਗਰੁੱਪ ਸੀ ਪੂਰਾ ਉਹਨਾਂ ਨੂੰ ਨਾਮਜ਼ਦ ਨਹੀਂ ਕੀਤਾ ਗਿਆ। ਪੂਰਾ ਮਾਮਲਾ ਜਾਣਦੇ ਹੋ, ਨੌਜਵਾਨ ਸਾਡੇ ਨਾਲ ਆ, ਪਿੰਡ ਵਾਸੀ ਇਕੱਠੇ ਹੋਏ ਆ ਜਿਹੜੇ ਮੌਕੇ ਤੇ ਮੌਜੂਦ ਸੀਗੇ, ਉਹ ਸਾਰੇ ਨਾਲ ਨੇ। ਸਭ ਤੋਂ ਪਹਿਲਾਂ ਉਸ ਬਾਈ ਨਾਲ ਗੱਲ ਕਰਦੇ ਆ ਕਿ ਪੂਰੀ ਘਟਨਾ ਕੀ ਵਾਪਰੀ ਆ। ਬਾਈ, ਸਭ ਤੋਂ ਪਹਿਲਾਂ ਉਨੱਤੀ ਤਰੀਕ ਨੂੰ ਕੀ ਵਾਪਰਦਾ ਤੁਹਾਡੇ ਨਾਲ, ਕੀ ਹੁੰਦਾ ਜੀ?
ਨ- ਸਾਡੇ ਜੀ ਮੇਰੇ ਬ੍ਰਦਰ ਨਾਲ ਖੇਤ ਦੇ ਵਿੱਚ ਮੇਰੀ ਵੱਟ ਪੈਣੀ ਸੀਗੀ, ਜਿਹਦੇ ਵਿੱਚ ਪੰਚਾਇਤ, ਸਰਪੰਚ ਸਾਹਿਬ, ਮੈਂਬਰ ਅਤੇ ਮੇਰੇ ਚਾਚਾ ਜੀ ਹੋਣੇ ਸੀ।
ਜੀ।
ਠੀਕ ਹੈ ਨਾ। ਉੱਥੇ ਜੋ ਜਗਦੀਪ ਸਿੰਘ ਦੀਪੂ ਸੀ, ਉਹ ਆਪਦੇ ਨਾਲ ਸ਼ਰਾਰਤੀ ਅਨਸਰਾਂ ਨੂੰ ਨਾਲ ਲੈ ਗਿਆ, ਉੱਥੇ ਖੇਤ ਲੈ ਕੇ ਗਿਆ।
ਹੂੰ। ਜੀ।
ਉੱਥੇ ਉਹ ਮੇਰੇ ਉਹਨਾਂ ਦੇ ਗਲ ਪਏ। ਜਦੋਂ ਉਹਨਾਂ ਉਹ ਮੇਰੇ ਗਲ ਪਏ, ਪਿੰਡ ਦੀ ਪੰਚਾਇਤ ਨੇ ਮੈਨੂੰ ਕਿਹਾ ਵੀ ਤੇਰੀ ਅਸੀਂ ਵੱਟ ਪਵਾ ਦਿਆਂਗੇ, ਤੂੰ ਘਰਾਂ 'ਚ ਘਰੇ ਚਲਾ ਜਾ।
ਠੀਕ ਹੈ। ਉੱਥੇ ਉੱਥੇ ਜਦੋਂ ਗੱਲ ਪਏ ਤੁਹਾਨੂੰ ਕੀ ਕਿਹਾ ਉਹਨਾਂ ਨੇ, ਉੱਥੇ ਕੀ ਗੱਲਬਾਤ ਹੋਈ, ਉਹ ਸਾਰੀ ਦੱਸੋ।
ਉਹ ਮੈਨੂੰ ਮੈਨੂੰ ਧੱਕੇ ਮਾਰਦੇ ਸੀਗੇ। ਉਹ ਮੈਨੂੰ ਉੱਥੇ ਅ, ਕੁੱਟਣ ਦੀ ਨੀਤੀ ਨਾਲ ਆਏ ਸੀਗੇ।
ਹੂੰ।
ਮੇਰੇ ਉੱਥੇ ਅ, ਜਗ ਜਸਵੀਰ ਸਿੰਘ ਜੱਸਾ, ਗੁਰਪ੍ਰੀਤ ਸਿੰਘ ਗੋਪੀ, ਇਹ ਇਹ ਮੇਰੇ ਗਲਾਂ ਵਿੱਚ ਹੱਥ ਪਾਏ, ਇਹਨਾਂ ਨੇ ਮੈਨੂੰ ਧੱਕੇ ਮਾਰੇ।
ਹੂੰ। ਹੂੰ।
ਇਸ ਲਈ ਮੈਨੂੰ ਉੱਥੇ ਪਿੰਡ ਦੀ ਪੰਚਾਇਤ ਨੇ ਮੈਨੂੰ ਉਹਨਾਂ ਤੋਂ ਛੁਡਾ ਕੇ ਮੈਨੂੰ ਘਰੇ ਭੇਜਤਾ।
ਠੀਕ ਹੈ।
ਜਦੋਂ ਮੈਂ ਸਕੂਟਰੀ ਲੈ ਕੇ ਰਸਤਾ ਘਰ ਨੂੰ ਚੱਲ ਪਿਆ, ਪਿੰਡ ਦੇ ਨੇੜੇ ਸੇਮ ਨਾਲਾ ਆਉਂਦਾ, ਉੱਥੇ ਆਪਦੀ ਸਕੂਟਰੀ 'ਤੇ ਮੈਂ ਆ ਰਿਹਾ ਸੀ, ਅੱਗੋਂ ਇੱਕ ਚਿੱਟੇ ਰੰਗ ਦੀ ਸਕਾਰਪੀਓ ਗੱਡੀ, ਜਿਸ ਨੂੰ ਗੁਰਵਿੰਦਰ ਸਿੰਘ ਉਰਫ ਜੱਗਾ ਚਲਾ ਰਿਹਾ ਸੀ, ਜੋ ਐਚ ਆਰ ਨੰਬਰ ਦੀ ਹੈ, ਨਾਲ ਇੱਕ ਬਾਈਕ 'ਤੇ ਕੁਲਦੀਪ ਸਿੰਘ ਅਤੇ ਨਾਲ ਉਹਦੇ ਨਰਾਇਣ ਸਿੰਘ, ਨਾਲ ਉਹਨਾਂ ਦੇ ਬਲਦੇਵ ਸਿੰਘ ਬੱਲਾ ਸੀਗਾ, ਜਿਨ੍ਹਾਂ ਨੇ ਮੈਨੂੰ ਮੇਰੀ ਸਕੂਟਰੀ ਦੇ ਅੱਗੇ ਮੋਟਰਸਾਈਕਲ 'ਤੇ ਸਕਾਰਪੀਓ ਗੱਡੀ ਲਾ ਕੇ ਮੈਨੂੰ ਘੇਰ ਲਿਆ।
ਹੂੰ। ਜੀ। ਹੂੰ। ਹੂੰ। ਜੀ।
ਉਹਨਾਂ ਨੇ ਮੇਰੀ ਬਹੁਤ ਕੁੱਟਮਾਰ ਕੀਤੀ ਜੀ ਉੱਥੇ। ਠੀਕ ਹੈ। ਨਰਾਇਣ ਸਿੰਘ ਕੋਲੇ ਕੋਈ ਕੋਈ ਤਿੱਖੀ ਚੀਜ਼ ਸੀ, ਜਿਸ ਨਾਲ ਮੇਰੇ ਉਹਦੇ ਨੇ ਮੇਰੇ 'ਤੇ ਵਾਰ ਕੀਤਾ, ਜਿਸ 'ਤੇ ਮੈਂ ਆਪਦਾ ਸੱਜਾ ਹੱਥ ਅੱਗੇ ਕੀਤਾ, ਜੋ ਉਸ ਨਾਲ ਮੇਰੀ ਸੱਜੇ ਹੱਥ ਦੀ ਇੱਕ ਉਂਗਲ ਕੱਟੀ ਗਈ।
ਹੂੰ।
ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੱਪੜੇ ਨਾਲ ਮੇਰਾ ਮੂੰਹ ਬੰਨ੍ਹ ਕੇ ਆ ਕੇ ਬਾਹਾਂ ਬੰਨ੍ਹ ਕੇ ਮੈਨੂੰ ਰਾਜਾਂ ਰਾਜਾਂ ਕੰਨੀ ਨੂੰ ਲੈ ਗਏ ਅਤੇ ਗੱਡੀ,
ਜਦੋਂ ਤੁਹਾਨੂੰ ਬੰਨ ਕੇ ਉਹਨਾਂ ਨੇ ਗੱਡੀ ਦੇ ਵਿੱਚ ਛੱਟ ਲਿਆ ਸੀ ਉੱਥੇ ਫਿਰ?
ਹਾਂ, ਗੱਡੀ ਦੇ ਵਿੱਚ ਸੁੱਟ ਲਏ।
ਪਹਿਲਾਂ ਉੱਥੇ ਕੁੱਟਿਆ, ਉਸ ਤੋਂ ਬਾਅਦ ਫਿਰ ਛੱਟ ਲਿਆ।
ਪਹਿਲਾਂ ਉੱਥੇ ਮੈਨੂੰ ਕੁੱਟਿਆ, ਹਾਂਜੀ, ਫਿਰ ਸੁੱਟ ਕੇ ਲੈ ਗਏ।
ਹਾਂ।
ਰਸਤੇ ਦੇ ਵਿੱਚ ਉਹਨਾਂ ਨੇ ਕਿਹਾ ਵੀ ਤੈਨੂੰ ਅੱਜ ਮਾਰ ਕੇ ਅਸੀਂ ਨਹਿਰ 'ਚ ਸੁੱਟ ਦੇਣਾ ਈ।
ਹੂੰ।
ਉਸ ਤੋਂ ਉਹ ਮੈਂ ਮੈਨੂੰ ਉੱਥੇ ਗੱਡੀ 'ਚ ਪਾ ਕੇ ਲੈ ਗਏ ਗਾਂਹ ਰਾਜਾਂ ਦੀ ਅਨਾਜ ਮੰਡੀ ਕੋਲ, ਅੱਗੇ ਕਣਕ ਦੀਆਂ ਟਰਾਲੀਆਂ ਆ ਗਈਆਂ, ਉੱਥੇ ਉਹਨਾਂ ਦੀ ਸਕਾਰਪੀਓ ਰੁਕ ਗਈ।
ਜੀ।
ਉੱਥੇ ਜਿਹੜੇ ਖੇਤ ਸੀਗੇ ਜਗਦੀਪ ਸਿੰਘ ਦੀਪੂ, ਜਸਵੀਰ ਸਿੰਘ ਜੱਸਾ, ਗੁਰਪ੍ਰੀਤ ਸਿੰਘ ਗੋਪੀ, ਰਣਜੀਤ ਸਿੰਘ, ਉਹ ਅੱਗੋਂ ਆ ਗਏ। ਅੱਗੋਂ ਆ ਕੇ ਉਹਨਾਂ ਨੇ ਮੈਨੂੰ ਗੱਡੀ ਦੇ ਵਿੱਚੋਂ ਮੇਰੀ ਬਹੁਤ ਕੁੱਟਮਾਰ ਕੀਤੀ। ਗੱਡ ਗੱਡੀ 'ਚੋਂ ਕੁੱਟਮਾਰ ਕਰਦੇ ਨੇ ਉਹਨਾਂ ਨੇ ਮੈਨੂੰ ਗੱਡੀ ਦੇ ਵਿੱਚੋਂ ਬਾਹਰ ਕੱਢ ਲਿਆ। ਮੈਨੂੰ ਗੱਡੀ ਦੇ ਵਿੱਚੋਂ ਬਾਹਰ ਵੀ ਬਹੁਤ ਉਹਨਾਂ ਨੇ ਕੁੱਟਿਆ, ਮੈਨੂੰ ਥੱਲੇ ਸੁੱਟ ਲਿਆ ਜੀ, ਮੇਰੀ ਢਿੱਡ ਦੇ ਵਿੱਚ ਲੱਤਾਂ ਮਾਰੀਆਂ। ਉਸ ਤੋਂ ਬਾਅਦ ਪਿੰਡ ਜਿਹੜੀ ਪਿੰਡ ਦੀ ਪੰਚਾਇਤ ਸੀ, ਖੇਤ ਸੀਗੀ, ਉਹ ਵੀ ਉੱਥੇ ਆ ਗਏ, ਮੇਰੇ ਚਾਚਾ ਜੀ ਹੋਣੀ ਆ ਗਏ। ਜਿਹੜੀ ਉੱਥੇ ਮੰਡੀ ਦੇ ਵਿੱਚ ਲੋਕੀ ਸੀਗੇ, ਉੱਥੇ ਬਹੁਤ ਸਾਰਾ ਇਕੱਠ ਹੋ ਗਿਆ। ਜਦੋਂ ਇਕੱਠ ਨੂੰ ਵੇਖ ਕੇ ਉਹਨਾਂ ਨੇ ਮੈਨੂੰ ਉਹਨਾਂ ਤੋਂ ਛੁਡਾ ਤਾ। ਜਦੋਂ ਉਹਨਾਂ ਨੇ ਮੈਨੂੰ ਉਹਨਾਂ ਤੋਂ ਛੁਡਾਇਆ, ਉਹ ਸਕਾਰਪੀਓ ਗੱਡੀ ਲੈ ਕੇ ਆਏ ਅਤੇ ਬਾਈਕ ਲੈ ਕੇ ਉੱਥੋਂ ਭੱਜ ਗਏ। ਉਸ ਤੋਂ ਬਾਅਦ ਮੇਰੇ ਚਾਚਾ ਜੀ ਅਤੇ ਮੇਰੇ ਚਾਚਾ ਜੀ ਦੇ ਬੇਟੇ ਸਤਨਾਮ ਸਿੰਘ ਨੇ ਮੈਨੂੰ ਘਰੇ ਲਿਆਂਦਾ। ਘਰ ਤੋਂ ਲਿਆ ਕੇ ਅਸੀਂ ਉਸ ਅਸੀਂ ਆਪਣੀ ਕਾਰ 'ਤੇ ਘਰੋਂ ਵਹੀਕਲ ਲੈ ਕੇ ਮੈਡੀਕਲ ਹੋਸਪਿਟਲ ਵਿੱਚ ਮੈਨੂੰ ਐਡਮਿਟ ਕਰਾਇਆ। ਉਸ ਐਡਮਿਟ ਕਰਾ ਕੇ ਮੇਰਾ ਉੱਥੇ ਇਲਾਜ ਚੱਲਿਆ। ਤੀਹ ਤਰੀਕ ਨੂੰ ਉੱਥੇ ਮੇਰੇ ਬਿਆਨ ਲੈਣ ਗਏ ਜੀ, ਮੈਂ ਉਹਨਾਂ ਨੂੰ ਆਪਣੇ ਬਿਆਨ ਦਿੱਤੇ ਜੀ।
ਮਤਲਬ ਘਟਨਾ ਤੋਂ ਅਗਲੇ ਦਿਨ ਤੁਹਾਡੇ ਬਿਆਨ ਲੈਣ ਪਹੁੰਚ ਗਏ ਉੱਥੇ।
ਅਗਲੇ ਦਿਨ ਬਿਆਨ ਲੈਣ ਪਹੁੰਚੇ ਜੀ। ਉੱਥੇ ਮੈਂ ਉਹਨਾਂ ਨੂੰ ਆਪਣੇ ਬਿਆਨ ਬਿਆਨ ਲਿਖਾਏ ਜੀ ਆਪਦੀ, ਜਿਵੇਂ ਜਿਵੇਂ ਮੇਰੇ ਨਾਲ ਬੀਤੀ ਮੈਂ ਉਵੇਂ ਉਵੇਂ ਬਿਆਨ ਲਿਖਾਏ।
ਜੀ।
ਉਸ ਤੋਂ ਅਗਲੇ ਦੋ ਦਿ ਅਗਲੇ ਦਿਨ ਬਾਅਦ ਇਹ ਏ ਐਸ I Dharampal ਨੇ ਮੈਨੂੰ ਧਮਕੀਆਂ ਦਿੱਤੀਆਂ ਵੀ ਤੇਰੇ ਜਿਹੜੇ ਬਿਆਨ ਆ ਇਹ ਸਹੀ ਨਹੀਂ, ਅਸੀਂ ਤੇਥੋਂ ਦੂਹਰੀ ਵਾਰ ਬਿਆਨ ਲੈਣੇ ਆ। ਮੈਂ ਉਹਨਾਂ ਨੂੰ ਆਪਣੇ ਬਿਆਨ ਚੇਂਜ ਕਰਨ ਤੋਂ ਮੈਂ ਇਨਕਾਰ ਕਰਤਾ। ਮੈਂ ਕਿਹਾ ਜੋ ਮੇਰੇ ਬਿਆਨ ਆ ਇਸ 'ਤੇ ਹੀ ਕਾਰਵਾਈ ਹੋਵੇ। ਹੁਣ ਉਸ ਤੋਂ ਬਾਅਦ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਅੱਜ ਇੱਕ ਮਹੀਨੇ ਤੋਂ ਉੱਪਰ ਦਾ ਟਾਈਮ ਬੀਤ ਚੁੱਕਿਆ, ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋ ਗਈ। ਸਗੋਂ ਮੈਨੂੰ ਪੁਲਿਸ ਨੇ ਵੀ ਮੈਨੂੰ ਧਮਕੀਆਂ ਦਿੱਤੀਆਂ ਜੀ। ਅਤੇ ਇਸ ਤੋਂ ਜਿਹੜੇ ਗੁਰਵਿੰਦਰ ਸਿੰਘ ਜੱਗਾ, ਜਗਦੀਪ ਸਿੰਘ ਦੀਪੋ ਅੱਜ ਵੀ ਮੈਨੂੰ ਧਮਕੀਆਂ ਦੇ ਰਹੇ ਆ ਵੀ ਵੀ ਜੇ ਤੂੰ ਘਰੋਂ ਬਾਹਰ ਨਿਕਲਿਆ, ਸਾਡਾ ਅੱਗੇ ਪੁਲਿਸ ਨੇ ਤੂੰ ਸਾਡੇ ਤੋਂ ਕੀ ਕਰਾਤਾ, ਅਸੀਂ ਤੈਨੂੰ ਮਾਰ ਦੇਣਾ।
ਅੱਛਾ।
ਇਸ ਲਈ ਮੈਨੂੰ ਉਹਨਾਂ ਤੋਂ ਡਰ ਆਈ। ਇਸ ਲਈ ਮੇਰੀ ਹੱਥ ਬੰਨ੍ਹ ਕੇ ਬੇਨਤੀ ਆਈ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਜੋ ਉਹ ਸਾਰੇ ਬੰਦੇ ਆਈ ਉਹਨਾਂ 'ਤੇ ਕਾਰਵਾਈ ਹੋਵੇ। ਉਹਨਾਂ 'ਤੇ ਦੋ ਦਿਨ ਪਹਿਲਾਂ ਦੋ ਜਣਿਆਂ 'ਤੇ ਪਰਚਾ ਕੀਤਾ ਜੀ, ਹੋਰ ਕਿਸੇ 'ਤੇ ਕੋਈ ਕਾਰਵਾਈ ਨਹੀਂ ਕੀਤੀ ਜੀ। ਉਹ ਹਜੇ ਵੀ ਪਿੰਡ ਦੇ ਵਿੱਚ ਖੁੱਲ੍ਹੇਆਮ ਤੁਰਦੇ ਫਿਰਦੇ।
ਅੱਛਾ, ਜਦੋਂ ਤੁਹਾਨੂੰ ਉਹਨਾਂ ਨੇ ਗੱਡੀ ਵਿੱਚ ਸੁੱਟਿਆ, ਕੁੱਟਣ ਲੱਗ ਗਏ, ਕਿੰਨੇ ਜਾਣੇ ਸੀਗੇ ਕੁੱਲ ਜਿਨ੍ਹਾਂ ਨੇ ਤੁਹਾਡੀ ਕੁੱਟਮਾਰ ਕੀਤੀ ਹੈ? ਕਿੰਨੇ ਜਾਣੇ ਸੀ ਉਹ?
ਸ਼ੁਰੂ ਦੇ ਵਿੱਚ ਚਾਰ ਜਣੇ ਸੀਗੇ ਜੀ।
ਹੂੰ।
ਉਹਦੇ ਵਿੱਚ ਜਗ ਸੀਗਾ ਗੁਰਵਿੰਦਰ ਸਿੰਘ ਜੱਗਾ ਜੀ, ਬਲਦੇਵ ਸਿੰਘ ਬੱਲਾ, ਕੁਲਦੀਪ ਸਿੰਘ ਅਤੇ ਨਰਾਇਣ ਸਿੰਘ ਜੀ।
ਹੂੰ।
ਉਹ ਚਾਰੇ ਜਣੇ ਮੈਨੂੰ ਗੱਡੀ ਦੇ ਵਿੱਚ ਸੁੱਟ ਕੇ ਲੈ ਗਏ।
ਹੂੰ।
ਉਸ ਤੋਂ ਬਾਅਦ ਪੰਜ ਜਣੇ ਉੱਥੇ ਹੋਰ ਆ ਗਏ ਸੀਗੇ, ਨੌ ਜਣੇ ਸੀਗੇ ਜੀ।
ਠੀਕ ਹੈ, ਮਤਲਬ ਅੱਠ ਨੌ ਜਾਣੇ ਸੀਗੇ ਲਗਭਗ?
ਹਾਂਜੀ ਹਾਂਜੀ।
ਨੌ ਜਾਣੇ। ਤੇ ਗੱਡੀ ਦੇ ਵਿੱਚ ਜਦੋਂ ਕੁੱਟਮਾਰ ਕੀਤੀ, ਹੋਰ ਵੀ ਤੁਹਾਡੇ ਨਾਲ ਕੋਈ ਹਰਕਤ ਵਗੈਰਾ ਕੀਤੀ ਉਹਨਾਂ ਨੇ?
ਉਹਨਾਂ ਨੇ ਮੈਨੂੰ ਲੱਤਾਂ ਮਾਰੀਆਂ ਜੀ ਮੇਰੇ। ਉਹਨਾਂ ਨੇ ਉਹਨਾਂ ਦੇ ਤੁਹਾਨੂੰ ਕਿਹਾ ਵੀ ਉਹਨਾਂ ਕੋਲ ਤਿੱਖੀ ਚੀਜ਼ ਸੀ ਦੋ, ਉਹਨਾਂ ਨੇ ਮੇਰੇ ਸਿਰ 'ਤੇ ਵਾਰ ਕੀਤਾ। ਅੱਗੇ ਮੈਂ ਹੱਥ ਕਰਤਾ, ਮੇਰੇ ਹੱਥ 'ਤੇ ਵੱਜੀ ਜੀ ਉਹਨਾਂ ਦੀ।
ਹੂੰ। ਕਿੱਥੇ ਕਿੱਥੇ ਤੁਹਾਡੇ ਕੁੱਲ ਸੱਟਾਂ ਵੱਜੀਆਂ ਸਰੀਰ?
ਮੇਰੀ ਸਾਰੀ ਬਾਡੀ 'ਤੇ ਸੱਟਾਂ ਵੱਜੀਆਂ ਜੀ। ਜੋ ਮੇਰੀ ਡਾ- ਡਾਕਟਰੀ ਰਿਪੋਰਟ ਆਈ ਆ, ਉਹਦੇ ਵਿੱਚ ਮੇਰੀਆਂ ਬਾਰਾਂ ਸੱਟਾਂ ਸ਼ੋਅ ਹੋਈਆਂ ਹੋਈਆਂ ਜੀ, ਪਰ ਬਰੀ ਵਾਲਾ ਥਾਣੇ ਵਾਲੇ ਮੈਨੂੰ ਕੋਈ ਇਨਸਾਫ ਨਹੀਂ ਦਵਾ ਰਹੇ ਨਾ ਜੀ।
ਹੂੰ। ਕੋਈ ਇਨਸਾਫ ਨਹੀਂ ਦੇ ਰਹੇ। ਅੱਛਾ, ਤੁਹਾਡੇ ਨਾਲ ਉਹਨਾਂ ਲੋਕਾਂ ਦੀ ਜਿਹੜੇ ਤੁਸੀਂ ਨਾਮ ਲੈ ਰਹੇ ਹੋ ਕਿ ਅੱਠ ਨੌ ਜਾਣੇ ਸੀਗੇ, ਉਹਨਾਂ ਨਾਲ ਕੋਈ ਦੁਸ਼ਮਣੀ ਹੈ, ਕੋਈ ਰੰਜਿਸ਼ ਹੈ ਪੁਰਾਣੀ?
ਨਹੀਂ, ਕੋਈ ਮੇਰੀ ਰੰਜਿਸ਼ ਨਹੀਂ ਉਹਨਾਂ ਨਾਲ, ਠੀਕ ਆ ਨਾ। ਜਿਹੜਾ ਜਗਦੀਪ ਸਿੰਘ ਦੀਪੂ, ਉਹਦੇ ਨਾਲ ਮੇਰੀ ਕੋਈ ਰ- ਰੰਜਿਸ਼ ਨਹੀਂ ਸੀਗਾ। ਉਹ ਉਸ ਉਹ ਮੈਨੂੰ ਮਾਰਨ ਦੀ ਨੀਤੀ ਨਾਲ ਖੇਤ ਗਿਆ ਜੀ। ਉਹਨੇ ਮਾਰਨ ਦੀ ਨੀਤੀ ਨਾਲ ਉੱਥੋਂ ਉਹਨੇ ਜਦੋਂ ਮੈਂ ਖੇਤੋਂ ਚੱਲ ਪਿਆ, ਮੈਨੂੰ ਪਿੰਡ ਦੀ ਪੰਚਾਇਤ, ਮੇਰੇ ਚਾਚਾ ਜੀ ਕਹਿ ਰਹੇ ਵੀ ਉਹਨੇ ਫੋਨ ਕੀਤਾ ਉਹਨਾਂ ਦੂਜੇ ਬੰਦਿਆਂ ਨੇ ਵੀ ਇੱਥੋਂ ਇਹ ਇਹ ਚੱਲ ਪਿਆ ਜੀ, ਇਹਨੂੰ ਗੱਡੀ 'ਚ ਚੱਕ ਲਓ ਜੀ। ਇਹਨਾਂ ਦੀ ਪਹਿਲਾਂ ਹੀ ਸਭ ਸਾਰਿਆਂ ਜਣਿਆਂ ਦੀ ਮਿਲੀ ਹੋਈ ਭੁਗਤ ਸੀਗੀ।
ਕੀ ਕਾਰਨ ਕੀ ਲੱਗਦਾ ਤੁਹਾਨੂੰ ਕਿ ਕੀ ਤੁਹਾਨੂੰ ਮਾਰ ਕੇ ਜਾਂ ਕੁੱਟ ਕੇ ਕੀ ਹਾਸਲ ਹੋਣਾ ਸੀ ਉਹਨਾਂ ਨੂੰ, ਕਿਉਂ ਤੁਹਾਡੇ ਨਾਲ ਇਹ ਕੀ ਕੀਤਾ?
ਜਗਦੀਪ ਸਿੰਘ ਦੀਪੂ ਬਾਰੇ ਮੈਨੂੰ ਕੋਈ ਪਤਾ ਨਹੀਂ, ਮੇਰੇ ਨਾਲ ਉਹਦੀ ਕੋਈ ਦੁਸ਼ਮਣੀ ਨਹੀਂ, ਨਾ ਮੇਰਾ ਉਹਦੇ ਨਾਲ ਕੋਈ ਰਵਲਾ ਜੀ। ਉਹ ਬਸ ਮੈਨੂੰ ਮਾਰਨਾ ਚਾਹੁੰਦਾ ਜੀ, ਉਹ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਉਹ ਕਿਉਂ ਮੈਨੂੰ ਮਾਰਨਾ ਚਾਹੁੰਦਾ।
ਹੂੰ, ਤੁਹਾਨੂੰ ਮਾਰਨਾ ਚਾਹੁੰਦਾ।
ਹਾਂਜੀ।
ਗੱਡੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਤੈਨੂੰ ਮਾਰ ਦਿਆਂਗੇ?
ਹਾਂ, ਗੱਡੀ ਦੇ ਵਿੱਚ ਕਿਹਾ ਉਹਨਾਂ ਨੇ ਮੈਨੂੰ ਮਾਰਦਾ।
ਹੂੰ। ਕਿੰਨੇ ਕਿਹਨੇ ਕਿਹਨੇ ਕਿਹਾ, ਕਿੰਨੇ ਵਾਰ ਕਿਹਾ?
ਇਹ ਇਹ ਕਿਹਾ ਗੁਰਵਿੰਦਰ ਸਿੰਘ ਨੇ, ਜੱਗੇ ਨੇ ਕਿਹਾ ਅਤੇ ਨਰਾਇਣ ਸਿੰਘ ਨਰਾਇਣ ਸਿੰਘ ਨੇ ਕਿਹਾ।
ਹੂੰ। ਗੱਡੀ ਮਤਲਬ ਜਿਵੇਂ ਕਹਿੰਦੇ ਸੀ ਕਿ ਨਹਿਰ ਦੇ ਵਿੱਚ ਸੁੱਟ ਦਾਂਗੇ, ਨਹਿਰ ਵੱਲ ਜਾ ਰਹੇ ਸੀਗੇ ਉਹ?
ਹਾਂ, ਉਹ ਹਰਾਜ ਪਿੰਡ ਨੂੰ ਜਾ ਰਹੇ ਸੀ, ਜੇ ਹਰਾਜ ਪਿੰਡ ਤੋਂ ਤੋਂ ਕੋਟਲੀ ਵਾਲੇ ਰੋਡ 'ਤੇ ਉੱਥੇ ਨਹਿਰ ਆਈ, ਉਹ ਕਹਿੰਦੇ ਨਹਿਰ 'ਚ ਸੁੱਟ ਦਾਂਗੇ।
ਉੱਥੇ ਸੁੱਟ ਦਾਂਗੇ।
ਹਾਂਜੀ।
ਹੋਰ ਹਥਿਆਰ ਸੀਗੇ ਉਹਨਾਂ ਦੇ ਕੋਲ?
ਉਹਨਾਂ ਕੋਲੇ ਹਥਿਆਰ ਸੀਗਾ, ਗੱਡੀ 'ਚ ਇੱਕ ਹਥਿਆਰ ਸੀਗੇ, ਉਹ ਗੱਡੀ 'ਚ ਪਏ ਸੀ, ਪਰ ਜਿਹੜੇ ਨਰਾਇਣ ਸਿੰਘ ਕੋਲੇ ਕੋਈ ਤਿੱਖੀ ਚੀਜ਼ ਸੀ ਜਿਹਦੇ ਨਾਲ ਮੇਰੇ ਮੇਰੇ 'ਤੇ ਉਹਨੇ ਵਾਰ ਕੀਤਾ ਸੀਗਾ।
ਵਾਰ ਕੀਤਾ।
ਹਾਂਜੀ।
ਅੱਛਾ, ਕ- ਤੁਸੀਂ ਸੀਗੇ ਜੀ ਮੌਕੇ ਤੇ ਮੌਜੂਦ? ਕਿੱਥੇ ਸੀਗੇ ਤੁਸੀਂ?
ਮੈਂ ਸੀ ਮੌਜੂਦ, ਜਸਵਾਂ ਵੱਟ ਤੇ ਪੈਣ ਲੱਗੀ ਸੀ ਉਸ ਟਾਈਮ ਮੈਂ ਮੌਕੇ ਤੇ ਸੀਗਾ।
ਜੀ।
ਜਦੋਂ ਆਵੇ ਦੀ ਨੇ ਤੂੰ ਤੂੰ ਮੈਂ ਹੋ- ਹੋਣ ਲੱਗੀ ਦੀਪੂ ਤੇ ਜਗਜੀਤ ਦੀ, ਅਸੀਂ ਪੰਚਾਇਤ ਨੇ ਪਿੰਡ ਨੇ ਆਖਿਆ ਵੀ ਤੂੰ ਇੱਥੇ ਰੌਲਾ ਕੋਈ ਨਹੀਂ ਪਾਉਣਾ, ਤੇਰੀ ਅਸੀਂ ਵੱਟ ਅਸੀਂ ਪਾ ਕੇ ਆਪੇ ਆ ਜਾਂਗੇ।
ਜੀ।
ਦੀਪੂ ਨੇ ਉਦੋਂ ਫੋਨ ਕਰਤਾ, ਆਂਦਾ ਵੀ ਇਹ ਜਗਜੀਤ ਨੂੰ ਇੱਥੋਂ ਜਾ ਵੜਿਆ ਆ ਗਿਆ, ਇਹਨੂੰ ਅੱਗੇ ਗੱਡੀ ਤੋਂ ਪਾਓ ਖਿੱਚੋ ਤੇ ਆਪਾਂ ਨਹਿਰ ਕੰਨੀ ਲੈ ਕੇ ਚੱਲਾਂਗੇ, ਨਹਿਰ ਚ ਲੈ ਕੇ ਚੱਲਾਂਗੇ।
ਹੂੰ।
ਇਹਨਾਂ ਫੋਨ ਕਰਕੇ ਦੀਪੂ ਨੇ ਵੀ ਉੱਥੇ ਮੋਟਰਸਾਈਕਲ ਨਾਲ ਦੇ ਜਿਹੜੇ ਤਿੰਨ ਬੰਦੇ ਸੀ ਉਹ ਵੀ ਮੋਟਰਸਾਈਕਲ ਤੇ ਨਾਲ ਚੜ੍ਹ ਗਏ। ਅਸੀਂ ਦੋ ਮਿੰਟ ਲਈ ਰੁਕੇ ਤੇ ਵੇਖਿਆ, ਅਸੀਂ ਵੀ ਚੱਲ ਪਏ ਵੀ ਸ਼ਾਇਦ ਵੀ ਰਾਹ 'ਚ ਗੱਡੀ ਨਾ ਰੋਕ ਲੈਣ। ਜਦੋਂ ਇਹ ਅਨਾਜ ਮੰਡੀ ਕੋਲੇ ਆਏ, ਇਹਨੂੰ ਬਹੁਤ ਕੁੱਟਮਾਰ ਕਰੀ ਜਾਂਦੇ ਸੀ। ਜਦੋਂ ਅਨਾਜ ਮੰਡੀ 'ਚ ਬੰਦੇ ਬਾਹਲੇ ਫੋਨ ਕਰਕੇ ਇਹਨੂੰ ਛੁਡਾਤਾ, ਛੁਡਾ ਕੇ ਬਾਅਦ 'ਚ ਅਸੀਂ ਇਹਨੂੰ ਘਰ ਨੂੰ ਲੈ ਕੇ ਬਾਅਦ 'ਚ ਅਸੀਂ ਫਰੀਦਕੋਟ ਦਾਖਲ ਕਰਾਏ।
ਹੂੰ। ਅੱਛਾ, ਜਿਵੇਂ ਸ਼ਰੇਆਮ ਚੱਕ ਕੇ ਕਿਸੇ ਨੂੰ ਗੱਡੀ ਵਿੱਚ ਪਾਉਣਾ, ਕੁੱਟਣਾ, ਮਤਲਬ ਲੱਗਦਾ ਕਿ ਉਹਨਾਂ ਨੂੰ ਡਰ ਪ੍ਰਸ਼ਾਸਨ ਦਾ ਹੈ, ਕੋਈ ਪੁਲਿਸ ਦਾ ਡਰ ਹੈ ਉਹਨਾਂ ਲੋਕਾਂ?
ਨਹੀਂ, ਉਹਨਾਂ ਨੂੰ ਪੁਲਿਸ ਵਾਸਤੇ ਤਾਂ ਕੋਈ ਨਹੀਂ, ਪੁਲਿਸ ਤਾਂ ਉਹਨਾਂ ਦੀ ਵੱਧੀ ਹੋਈ ਜੀ, ਰੁਪਈਏ ਲੈ ਕੇ ਪੁਲਿਸ ਨੇ ਹੁਣ ਪਰਚਾ ਵੀ ਨਹੀਂ ਕੱਟਿਆ ਕੋਈ ਜੀ। ਦੋ ਬੰਦਿਆਂ ਦੇ ਪਰਚਾ ਮਹੀਨੇ ਬਾਅਦ ਕੱਟਿਆ ਉਹਨਾਂ ਨੇ।
ਹੂੰ।
ਮਹੀਨੇ ਤੋਂ ਬਾਅਦ ਪਰਚਾ ਕੱਟਣੇ ਕਰਕੇ ਹੁਣ ਦੋ ਬੰਦੇ ਹੁਣ ਫੇਰ ਵੀ ਹਜੇ ਧਮਕੀਆਂ ਦੇ ਰਹੇ ਆ ਉਹ ਵੀ ਸਾਡਾ ਇਹਨਾਂ ਨੇ ਕੀ ਕਰ ਲਿਆ।
ਹੂੰ। ਹਲੇ ਵੀ ਧਮਕੀ ਦਿੰਦੇ ਹੈ?
ਹਾਂਜੀ, ਪਿੰਡ ਪਿੰਡ 'ਚ ਇੱਕ ਸ਼ਰੇਆਮ ਘੁੰਮਦੇ ਸੀ, ਪਿੰਡ ਸ਼ਰੇਆਮ ਘੁੰਮੀ ਜਾਂਦੇ ਆ।
ਕਿੱਥੇ ਨੇ ਬੰਦੇ ਉਹ, ਪਿੰਡ 'ਚ ਹੈ ਕਿ ਬਾਹਰ ਹੈਗੇ? ਹਾਂ, ਉਹਦੇ ਮਤਲਬ ਦੋਵਾਂ ਜਣੇ ਉੱਤੇ ਤਾਂ ਪਰਚਾ ਵੀ ਹੋਇਆ, ਉਹ ਭੱਜੇ ਭੁੱਜੇ ਨੇ ਜਾਂ ਜ਼ਮਾਨਤ ਹੋਈ?
ਪਰਚੇ ਨਾ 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 ਕੋਈ ਨਹੀਂ, ਉਹਨੇ ਭੱਜ ਭੱਜੇ ਜਵਾਨ ਦੇ। ਇੱਕ ਹੋਰ ਗੱਲ ਹੈ ਜੀ, ਉਹਨੇ ਜਵਾਨ ਤੇ ਪਹਿਲਾਂ ਪਤਾ ਨਹੀਂ ਐਚ ਨੇ ਸੱਤ ਪੰਜਾਂ ਦੀਆਂ ਪਹਿਲਾਂ ਜਵਾਨ ਤੇ ਲੈ ਲਈਆਂ, ਕੀ ਚੱਕਰ ਹੋਇਆ ਸਾਨੂੰ ਇਹਦਾ ਨਹੀਂ ਪਤਾ ਲੱਗਿਆ।
ਹੂੰ।
ਕੋਈ ਹਜੇ ਪਰਚਾ ਨਹੀਂ ਕੱਟਿਆ, ਕੋਈ ਨਹੀਂ, ਜਵਾਨ ਤਾਂ ਪਹਿਲਾਂ ਐਚ ਐਸ ਓ ਸਾਹਿਬ ਨੇ ਲੈ ਲਿਆ।
SHO ਜਦੋਂ ਕੋਲ ਤੁਸੀਂ ਗਏ ਹੋ, ਕਿੰਨੇ ਕੁ ਵਾਰ ਗਏ ਹੋ?
ਅਸੀਂ ਕੋਈ ਦਸ ਪੰਦਰਾਂ ਵਾਰੀ ਜਾ ਚੁੱਕੇ ਹਾਂ ਐਸ ਸਾਨੂੰ। ਸੁਬਾਹ ਸ਼ਾਮ ਆਖਦੇ ਆ ਜੀ, ਸ਼ਾਮ ਨੂੰ ਤੁਹਾਨੂੰ ਆਹ ਕਰ ਦਿੰਦੇ, ਆਹ ਕਰ ਦਿੰਦੇ ਆ, ਵੀ ਇੱਕ ਲਾਰਾ ਇਹ ਲਾ ਕੇ ਨਿੱਤ ਮੋੜ ਦਿੰਦਾ ਸੀ ਵੀ ਅੱਜ ਤੁਹਾਨੂੰ ਪਰਚਾ ਕੱਟ ਦੇਣਾ, ਇਨਸਾਫ ਦਵਾ ਦਿੰਦੇ ਆ।
ਹੂੰ। ਹੂੰ। ਹੂੰ।
ਕੋਈ ਇਨਸਾਫ ਨਹੀਂ ਦਵਾਇਆ ਸਾਨੂੰ।
ਕੋਈ ਨਹੀਂ ਦਵਾਇਆ।
ਹਾਂਜੀ।
ਹਾਂ, ਤੁਸੀਂ ਸੀਗੇ ਜੀ ਮੌਕੇ ਤੇ, ਕੀ ਘਟਨਾ ਵਾਪਰਦੀ ਹੈ, ਤੁਹਾਡੇ ਕੀ ਧਿਆਨ ਦੇ ਵਿੱਚ ਹੈ ਸਰ?
ਨਹੀਂ, ਮੌਕੇ ਤੇ ਮੈਂ ਹੈ ਨਹੀਂ ਸੀਗਾ ਜੀ, ਮੈਂ ਬੈਂਕ ਦੇ ਵਿੱਚ ਡਿਊਟੀ ਕਰਦਾ।
ਹੂੰ। ਜੀ।
ਮੈਨੂੰ ਬਾਅਦ ਚ ਪਤਾ ਲੱਗਿਆ, ਜਦੋਂ ਤੱਕ ਮੈਨੂੰ ਪਤਾ ਲੱਗਿਆ ਉਦੋਂ ਤੱਕ ਜ- ਆਪਣਾ ਜਗਜੀਤ ਸਿੰਘ ਹਸਪੀਟਲ ਸੀਗੇ।
ਹੂੰ। ਕੀ ਹਾਲਾਤ ਸੀਗੇ ਇਹਨਾਂ ਦੇ?
ਫਿਰ ਅਸੀਂ ਨਾ ਇਹਨਾਂ ਦੇ ਹਾਲਾਤ ਬਹੁਤ ਇਸ ਉਸ ਟਾਈਮ ਬਿਲਕੁਲ ਬੇਹੋਸ਼ ਹੋ ਗਏ ਸੀਗੇ ਇਹ ਦੱਸਦੇ ਆ, ਕਿਉਂਕਿ ਮੈਂ ਮੌਕੇ ਤੇ ਹੈ ਨਹੀਂ ਸੀਗਾ।
ਹੂੰ। ਜੀ।
ਔਰ ਉੱਥੇ ਜਦੋਂ ਇਹਨਾਂ ਦਾ ਇਲਾਜ ਚੱਲਿਆ, ਫਿਰ ਅਸੀਂ ਇੱਥੇ ਗਏ, ਥਾਣੇ 'ਚ ਗਏ। ਅਸੀਂ ਘੱਟੋ ਘੱਟ ਅੱਠ ਦਸ ਵਾਰੀ ਮਿਲੇ ਆਏ SHO ਸਾਹਿਬ ਨੂੰ। SHO ਸਾਹਿਬ ਨੇ ਸਾਡੀ ਸਾਨੂੰ ਕਹਿੰਦੇ ਕਰਦੇ ਆ, ਅੱਜ ਕਰਦੇ ਆ, ਕੱਲ੍ਹ ਕਰਦੇ ਆ।
ਜੀ।
ਅਸੀਂ ਤਾਂ ਇਹੀ ਬੇਨਤੀ ਕਰਦੇ ਆ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਐਸਐਸਓ SHO ਸਾਹਿਬ ਨੂੰ ਸਸਪੈਂਡ ਕੀਤਾ ਜਾਵੇ ਔਰ ਇੱਥੋਂ ਇਹਦੀ ਇਹਨਾਂ ਦੀ ਤੁਰੰਤ ਬਦਲੀ ਕੀਤੀ ਜਾਵੇ।
ਕੀ ਲੱਗਦਾ ਵੀ ਜਿਵੇਂ ਮਹੀਨਾ ਲੱਗ ਗਿਆ ਪਰਚਾ ਕੱਟਣ ਤੇ, ਕੋਈ ਐਸੀ ਤਫਤੀਸ਼ ਕੀਤੀ ਹੈ ਉਹਨਾਂ ਨੇ ਵੀ ਮਹੀਨਾ ਲੱਗ ਗਿਆ ਪਰਚਾ ਕੱਟਣ ਤੇ?
ਬਿਲਕੁਲ ਜੀ, ਇਹਨਾਂ ਦੀ ਮਿਲੀ ਭੁਗਤ ਨਾਲ ਕੰਮ ਹੋਇਆ, ਨਹੀਂ ਤਾਂ ਇੰਨਾ ਟਾਈਮ ਦੇ ਵਿੱਚ ਘੱਟੋ ਘੱਟ ਜਦੋਂ ਉਹ ਬਿਆਨ ਲੈ ਕੇ ਆ ਕੇ ਨਾਲ ਦੀ ਨਾਲ ਪਰਚਾ ਕੱਟਣਾ ਚਾਹੀਦਾ ਸੀ, ਕਿਉਂਕਿ ਜਿਹੜੀ ਬਾਕੀ ਕਾਰਵਾਈ ਬਣਦੀ ਆ ਉਹ ਤਾਂ ਚਲੋ ਮੈਡੀਕਲ ਆਉਣ ਤੇ ਬਣਨੀ ਚਾਹੀਦੀ ਸੀ। ਪਰ ਹੋ ਸਕਦਾ SHO ਸਾਹਿਬ ਦੀ ਉਹਦੇ ਨਾਲ ਇਹਨਾਂ ਨਾਲ ਕੋਈ ਮਿਲੀ ਭੁਗਤ ਹੋਵੇ, ਕਿਉਂਕਿ ਜਿਹੜਾ ਇੰਨਾ ਟਾਈਮ ਲਾਇਆ ਇਹਨਾਂ ਨੇ। ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਪ੍ਰਸ਼ਾਸਨ ਤੋਂ। ਅਸੀਂ ਬੇਨਤੀ ਵੀ ਕਰਦੇ ਹਾਂ, ਕਿਉਂਕਿ ਕੋਈ ਨਾ ਕੋਈ ਜਿਹੜਾ ਵੀ ਥਾਣੇ ਦੇ ਵਿੱਚ ਅਧਿਕਾਰੀ ਆਉਂਦਾ ਉਹ ਚੰਗਾ ਇਨਸਾਨ ਹੋਣਾ ਚਾਹੀਦਾ, ਜੋ ਕਿ ਹਰ ਪੱਖ ਦਾ।
ਜੀ।
ਔਰ ਅਸੀਂ ਜਿਹੜੀ ਗੱਲ ਉਹਨਾਂ ਨਾਲ ਕੀਤੀ ਵੀ ਸੀ ਵੀ ਅਸੀਂ ਸੱਚ ਦੀ ਮਤਲਬ ਅਪੀਲ ਕਰਦੇ ਹਾਂ ਵੀ ਸੱਚ ਸਾਹਮਣੇ ਆਉਣਾ ਚਾਹੀਦਾ, ਉਹਨਾਂ ਨੇ ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਜੀ।
ਉਹਨਾਂ ਨੇ ਸਿਰਫ ਦੋ ਬੰਦਿਆਂ ਦੇ ਪਰਚਾ ਕੱਟਿਆ, ਜਿਹੜੇ ਕਿ ਸੱਤ ਬੰਦੇ ਉਹਨਾਂ ਨੇ ਹਜੇ ਬਾਹਰ ਰੱਖਿਆ, ਔਰ ਉਹਨਾਂ ਦਾ ਅਧਿਕਾਰ ਵੀ ਨਹੀਂ ਬਣਦਾ ਬਾਹਰ ਰੱਖਣ ਦਾ।
ਹੂੰ। ਹੂੰ।
ਔਰ ਉਹਨਾਂ ਨੂੰ ਮਤਲਬ ਆਪਦੇ ਤੌਰ ਤੇ ਉਹਨਾਂ ਨੇ ਪਤਾ ਨਹੀਂ ਉਹਨਾਂ ਕੋਲੇ ਕਿਹੜੀ ਨਿੱਜੀ ਸੀਗੀ ਕੋਈ ਆਪਦੀ ਵੀ ਜਿਹੜੇ ਉਹਨਾਂ ਨੇ ਸੱਤ ਬੰਦੇ ਬਾਹਰ ਕੱਢੇ ਆ, ਪਰ ਉਹ ਸੱਤ ਬੰਦੇ ਬਾਹਰ ਨਹੀਂ ਕੱਢਣੇ ਚਾਹੀਦੇ ਸੀ।
ਬਿਲਕੁਲ ਜੀ। ਅ, ਬਾਈ ਕੀ ਤੁਸੀਂ ਕਿੱਥੇ ਖੇਤ ਦੇ ਵਿੱਚ ਮੌਜੂਦ ਸੀਗੇ ਜਦੋਂ ਘਟਨਾ ਵਾਪਰੀ ਹੈ?
ਖੇਤ ਹੀ ਖੇਤ, ਮੈਂ ਮੌਕੇ ਤੇ ਖੇਤ ਹੀ ਸੀ।
ਕੀ ਹੁੰਦਾ ਉੱਥੇ, ਕੀ ਗੱਲਬਾਤ ਹੁੰਦੀ ਹੈ?
ਇੱਥੇ ਉੱਥੇ ਇਹਨਾਂ ਦੇ ਜਗਦੀਸ਼ ਸਿੰਘ ਦੀਪੂ ਨਾਲ ਤੇ ਇਹਦੇ ਭਰਾ ਨਾਲ ਮਾੜੀ ਤੂੰ ਤੂੰ ਮੈਂ ਮੈਂ ਹੋਈ।
ਹੂੰ।
ਉਹ ਤਾਂ ਪਿੰਡ ਦੇ ਮੋਤਬਰ ਬੰਦੇ ਨੇ ਕਹਿੰਦੇ ਵੀ ਤੂੰ ਘਰੇ ਚਲਾ ਜਾ, ਅਸੀਂ ਤੇਰੀ ਵੱਟ।
ਅ, ਇਹ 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 ਬਾਈ ਦੇ ਵੱਲੋਂ ਕੋਈ ਉਹਨਾਂ ਦੇ ਕੋਈ ਗਾਲੀ ਗਲੋਚ ਜਾਂ ਕੋਈ ਵਾਰ ਕੀਤਾ ਗਿਆ ਉੱਥੇ?
ਨਾ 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 ਕੋਈ ਨਾ ਨਾ ਕੋਈ ਨਹੀਂ ਕੋਈ ਨਹੀਂ, ਵੈਸੇ ਉਹ ਉਹ ਅੱਗੋਂ ਗੱਲ ਪੈਂਦੇ ਸੀਗੇ, ਉਹ ਅੱਗੋਂ ਗੱਲ ਪੈਂਦੇ ਸੀ।
ਹੂੰ।
ਉਹ ਤਾਂ ਪੰਚਾਇਤ ਕਹਿੰਦੇ ਵੀ ਤੂੰ ਕੁਛ ਵੀ ਨਹੀਂ ਬੋਲਣਾ, ਤੂੰ ਆਪਦਾ ਘਰੇ ਚਲਾ, ਤੇਰੀ ਸਹੀ ਵੱਟ ਪਾ ਕੇ ਆ ਜਾਂਗੇ।
ਠੀਕ ਹੈ।
ਇਹਨੂੰ ਉੱਥੋਂ ਤੋਰਤਾ ਸਕੂਟਰੀ ਤੇ ਘਰੋਂ ਤੁਰ ਉੱਥੋਂ ਤੁਰ ਪਿਆ ਖੇਤੋਂ ਜੀ ਪਿੰਡ ਵੱਲ ਨੂੰ, ਵੜਿੰਗ ਵੱਲ ਨੂੰ। ਤੇ ਇੱਧਰੋਂ ਉਹਨੂੰ ਜਗਦੀਸ਼ ਸਿੰਘ ਦੀਪੂ ਨੇ ਬਾਅਦ 'ਚ ਫੋਨ ਕੀਤਾ ਜੀ, ਕਹਿੰਦਾ ਵੀ ਇਹ ਪਿੰਡ ਵੱਲ ਨੂੰ ਤੁਰ ਪਿਆ, ਇਹਨੂੰ ਅੱਗੋਂ ਕੋਈ ਘੇਰ ਕੇ ਚੱਕ ਲਿਆਓ। ਤੇ ਇਹਨਾਂ ਨੇ ਅੱਗੇ ਸਕਾਰਪੀਓ ਗੱਡੀ ਲਾ ਕੇ ਇਹਨੂੰ ਚੱਕ ਕੇ ਲੈ ਗਏ ਤੇ ਇਹਨੂੰ ਇਹਦੀ ਕੁੱਟਮਾਰ ਕੀਤੀ ਦਾਣਾ ਮੰਡੀ ਕੋਲ, ਇਹਨੂੰ ਬਹੁਤ ਕੁੱਟਿਆ ਜੀ। ਉੱਥੇ ਅਸੀਂ ਉੱਧਰੋਂ ਹੀ ਖੇਤੋਂ ਅਸੀਂ ਆਏ ਤੇ ਇਹਨੂੰ ਛੁਡਾਇਆ।
ਜੀ।
ਉੱਥੇ ਪਿੰਡ ਦੇ ਅਨਾਜ ਮੰਡੀ ਬਹੁਤ ਬੰਦੇ ਸੀ, ਉਹਨਾਂ ਨੇ ਛੁਡਾਤਾ।
ਇਹਨੂੰ ਮੈਡੀਕਲ 'ਚ ਦਾਖਲ ਕਰਾਇਆ ਜੀ। ਤੇ ਬਾਅਦ 'ਚ ਹਾਂ ਦਾਖਲ ਕਰਾਤਾ ਜੀ, ਤੀਹ ਤਰੀਕ ਨੂੰ ਬਿਆਨ ਹੋਏ।
ਠੀਕ ਹੈ, ਦਾਖਲ ਕਰਾ।
ਇਹ ਐਸ I ਜੰਗ ਸਿੰਘ ਤੇ ਹੌਲਦਾਰ ਜਗਮੀਤ ਸਿੰਘ ਬਿਆਨ ਲੈ ਕੇ ਆਏ ਜੀ ਉੱਥੋਂ ਮੈਡੀਕਲ 'ਚੋਂ।
ਹੂੰ। ਠੀਕ ਹੈ।
ਉਹ ਬਿਆਨ ਲੈ ਕੇ ਆਏ। ਜਦੋਂ ਅਸੀਂ ਅਗਲੇ ਦਿਨ ਇੱਥੇ ਥਾਣੇ ਆਏ, ਇਹ ਆਖਿਆ ਵੀ ਜੰਗ ਸਿੰਘ ਨੂੰ ਮਿਲੇ, ਉਹ ਕਹਿੰਦੇ ਮੇਰੇ ਕੋਲੇ ਇਹਦੀ ਕੋਈ ਵੀ ਰਿਪੋਰਟ ਹੈ ਨਹੀਂ। ਇਹ ਕਹਿੰਦਾ ਸਰ ਤੁਸੀਂ ਬਿਆਨ ਤਾਂ ਤੁਸੀਂ ਲੈ ਕੇ ਆਏ ਹੋ। ਉਹ ਕਹਿੰਦਾ ਵੀ ਐਸ ਐਚ ਓ ਨਾਲ ਗੱਲ ਕਰੋ।
ਹੂੰ।
ਅਸੀਂ ਐਸ ਐਚ ਓ ਨਾਲ ਗੱਲ ਕੀਤੀ, ਉਹ ਕਹਿੰਦੇ ਤੁਹਾਡੇ ਬਿਆਨ ਉਹ ਧਰਮਪਾਲ ਕੋਲੇ ਆ ਤੁਹਾਡੇ ਦਰਖਾਸਤ।
ਹੂੰ।
ਇਹ ਕਹਿੰਦਾ ਸਰ ਬਿਆਨ ਸਾਡੇ ਉਹ ਲੈ ਕੇ ਆਇਆ। ਨਹੀਂ, ਕਹਿੰਦੇ ਧਰਮਪਾਲ ਇਨਕੁਆਇਰੀ ਕਰੂਗਾ। ਉਹਦੇ ਕੋਲ ਪੁੱਛਿਆ, ਉਹਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ ਜੀ।
ਹੂੰ।
ਅਸੀਂ ਚਾਰ ਪੰਜ ਵਾਰੀ ਜਾਂਦੇ ਰਹੇ। ਅਸੀਂ ਕਿਹਾ ਦੱਸੋ ਵੀ ਕੀ ਕਾਰਵਾਈ ਕੀਤੀ ਤੁਸੀਂ, ਰਪਟ ਪਾਈ ਆ, ਸਾਨੂੰ ਰਪਟ ਦੀ ਕਾਪੀ ਦੇ ਦਿਓ।
ਜੀ।
ਸਾਨੂੰ ਰਪਟ ਦੀ ਕਾਪੀ ਵੀ ਨਹੀਂ ਦਿੱਤੀ ਪਹਿਲਾਂ ਜੀ। ਸਾਨੂੰ ਅੱਗੋਂ ਡਰ- ਸਾਨੂੰ ਕਹਿੰਦਾ ਤੁਹਾਡੇ ਤੇ ਪਰਚਾ ਕਰ ਦੂੰਗਾ, ਸਾਨੂੰ ਡਰਾਉਂਦਾ ਰਿਹਾ ਐਂ ਕਰਕੇ।
ਅੱਛਾ, ਤੁਹਾਨੂੰ ਕਹਿ ਰਹੇ ਸੀ ਅੱਗੇ।
ਬਾਹਾਂ ਸਾਨੂੰ ਕਹਿੰਦੇ ਸੀਗੇ ਜੀ, ਤੁਹਾਡੇ ਸਾਰਿਆਂ ਦੇ ਪਰਚਾ ਕਰ ਦਾਂਗੇ, ਤੁਸੀਂ ਰਾਜੀਨਾਮਾ ਕਰੋ।
ਹੂੰ। ਅੱਛਾ।
ਬਹੁਤ ਧਮਕਾਇਆ ਜੀ ਧਰਮਪਾਲ ਇਹ ਧਰਮਪਾਲ ਨੇ ਤੇ ਐਸ ਐਚ ਓ ਸਾਹਿਬ ਨੇ, ਜਗਸੀਰ ਸਿੰਘ ਨੇ।
ਹੂੰ। ਠੀਕ ਹੈ, ਤੁਹਾਨੂੰ ਧਮਕਾ ਰਹੇ ਸੀ।
ਬਹੁਤ ਧਮਕਾਇਆ, ਹਜੇ ਵੀ ਧਮਕਾ ਰਹੇ ਆ। ਹੁਣ ਪਰਚੇ ਕੱਟਣ ਤੋਂ ਪਹਿਲਾਂ ਵੀ ਸਾਨੂੰ ਕਹਿੰਦੇ ਤੁਹਾਡੇ ਤੇ ਪਰਚਾ ਵੀ ਪਾ ਦਾਂਗੇ, ਤੁਸੀਂ ਰਾਜੀਨਾਮਾ ਕਰ ਲਓ। ਇਹ ਸਾਨੂੰ ਦਬਾਅ ਪਾਈ ਜਾਂਦੇ ਸਾਡੇ।
ਹੂੰ। ਹੂੰ। ਅੱਛਾ, ਜਿਵੇਂ ਕੁੱਟਮਾਰ ਕੀਤੀ ਹੈ, ਕਿਸ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਸੀ, ਉਸ ਸਮੇਂ ਦੇ ਹਾਲਾਤ ਕੀ ਸੀਗੇ ਇਹਦੇ?
ਉਹ ਤਾਂ ਬਹੁਤ ਬੁਰੀ ਤਰ੍ਹਾਂ ਹਾਲਾਤ ਸੀ, ਇਹ ਤਾਂ ਸੁਰਤ 'ਚ ਵੀ ਨਹੀਂ ਹੈ ਨਹੀਂ ਸੀਗਾ ਜੀ ਉਸ ਸਮੇਂ ਜੋ ਚੱਕ ਕੇ ਲੈ ਗਏ ਇੱਥੋਂ ਜੀ। ਬਹੁਤ ਨਾ ਨਾ ਕੋਈ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸਾਡਾ, ਕਿਸੇ ਨਾਲ ਇਹਦਾ ਕਿਸੇ ਨਾਲ ਪਿੰਡ 'ਚ ਵੀ ਹੈ ਨਹੀਂ ਕੋਈ ਦੁਸ਼ਮਣੀ ਇਹ 'ਚ ਕੋਈ।
ਕੀ ਉਹਨਾਂ ਨਾਲ ਕੋਈ ਦੁਸ਼ਮਣੀ ਸੀਗੀ ਜੀ ਉਹਨਾਂ ਬੰਦਿਆਂ ਦੇ ਨਾਲ? ਹੂੰ। ਤੇ ਉਹਨਾਂ ਬੰਦਿਆਂ ਵੱਲੋਂ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਕਿ ਜਿਹਨਾਂ ਤੁਸੀਂ ਨਾਮ ਲਿਖਾਇਆ ਸੱਤ ਅੱਠ ਜਣਿਆਂ ਦਾ?
ਨਾ ਨਾ ਜੀ, ਸਾਡੇ ਨਾਲ ਕੋਈ, ਸਾਨੂੰ ਤਾਂ ਉਹ ਕਹਿੰਦੇ ਤੁਸੀਂ ਕੀ ਕਰ ਲਿਆ, ਸਾਨੂੰ ਤਾਂ ਅੱਗੋਂ ਇੱਦਾਂ ਧਮਕੀ ਸਾਨੂੰ ਵੀ ਦੇ ਰਹੇ ਆ, ਤਾਂ ਇਹੀ ਗੱਲ ਕਹਿ ਰਹੇ ਆ ਜੀ।
ਅੱਛਾ। ਹੂੰ। ਕੀ ਕਾਰਨ ਮੰਨਦੇ ਹੋ ਕਾਰਵਾਈ ਕਿਉਂ ਨਹੀਂ ਹੋਈ, ਮਤਲਬ ਇੰਨੇ ਵਾਰ ਤੁਸੀਂ ਗਏ ਹੋ?
ਇਹ ਤਾਂ ਜੀ ਐਸ ਐਚ ਸਾਹਿਬ ਦੀ ਮਿਲੀ ਭੁਗਤ ਆ, ਕੋਈ ਪੈਸੇ ਦੇ ਪੈਸੇ ਪੂਸੇ ਲਏ ਹੋਣੇ ਦੂਜੀ ਧਿਰ ਤੋਂ, ਜਿਹੜਾ ਕੋਈ ਕਾਰਵਾਈ ਨਹੀਂ ਕਰ। ਇੱਕ ਮਹੀਨਾ ਤਿੰਨ ਤਿੰਨ ਦਿਨ ਹੋ ਗਏ, ਹੁਣ ਪਰਚਾ ਜਾ ਕੇ ਕੱਲ੍ਹ ਜਾ ਕੇ ਪਰਚਾ ਹੋਇਆ ਜੀ।
ਹੂੰ।
ਇਹ ਤਾਂ ਤੁਸੀਂ ਆਪ ਵੇਖ ਲਓ ਇੰਨਾ ਚਿਰ ਤਾਂ।
ਉਹ ਵੀ ਉਹਨਾਂ ਬੰਦਿਆਂ ਦੇ ਨਹੀਂ ਹੋਇਆ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ।
ਉਹ ਹਾਂ, ਜਿੰਨਾ ਜਿਨ੍ਹਾਂ ਨੇ ਸੱਟ ਮਾਰੀ ਆ ਇਹ 'ਚ ਤਿੱਖੀ ਜਿਹਨਾਂ ਤੇ ਵਾਰ ਕੀਤਾ ਤੇ ਉਹਨਾਂ ਬੰਦਿਆਂ ਤੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ।
ਅਕਸਰ ਇਹਦਾ ਇਹਨਾਂ ਦੋਵਾਂ ਬੰਦਿਆਂ ਤੇ ਕੀਤੀ ਕਾਰਵਾਈ।
ਹੂੰ। ਬਿਲਕੁਲ। ਬਾਈ, ਕੀ ਮੰਗ ਆ ਜਿਹੜੀ ਕਰਦੇ ਹੋ ਜਾਂ ਕਿੰਨਾ ਕਿੰਨਾ ਉੱਤੇ ਕਾਰਵਾਈ ਦੀ ਮੰਗ ਕਰਦੇ ਹੋ, ਕਿਸ ਤਰੀਕੇ ਦੀ ਕਾਰਵਾਈ ਚਾਹੁੰਦੇ ਹੋਗੇ?
ਮੈਂ ਮੇਰੀ ਇਹ ਬੇਨਤੀ ਹੈ ਵੀ ਜਿਹੜੇ ਬੰਦੇ ਮੈਨੂੰ ਗ- ਅਗਵਾ ਕਰਕੇ ਲੈ ਕੇ ਮੇਰੀ ਕੁੱਟਮਾਰ ਹੋਈ, ਉਹਨਾਂ 'ਤੇ ਕਾਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਪਰ ਪੁਲਿਸ ਪ੍ਰਸ਼ਾਸਨ ਇਹ ਕਹਿ ਕੇ ਸਾਨੂੰ ਕਹਿ ਦਿੰਦੇ ਵੀ ਇਹਨਾਂ ਦਾ ਫੈਮਿਲੀ ਮੈਟਰ ਆ, ਜਦ ਕਿ ਸਾਡਾ ਕੋਈ ਫੈਮਿਲੀ ਮੈਟਰ ਨਹੀਂ।
ਹੂੰ।
ਮੇਰੀ ਘਰ ਦੀ ਫੈਮਿਲੀ ਮੈਟਰ ਨਾਲ ਮੇਰਾ ਕੋਈ ਰੌਲਾ ਨਹੀਂ, ਮੇਰੀ ਸਹੀ ਵੰਡ ਹੋਈ ਵੀ ਹੈ ਜੀ, ਠੀਕ ਹੈ। ਮੈਨੂੰ ਮੇਰੀ ਹੱਥ ਜੋੜ
ਜੇਕਰ ਫੈਮਿਲੀ ਮੈਟਰ ਹੈ ਵੀ ਤਾਂ ਕੁੱਟਮਾਰ ਤਾਂ ਹੋਈ ਹੈ ਤੁਹਾਡੀ।
ਹਾਂ, ਮੇਰੀ ਕੁੱਟਮਾਰ ਮੇਰੀ ਹੋਈ ਹੈ, ਪਰ ਫੈਮਿਲੀ ਮੈਟਰ ਹੈ ਨਹੀਂ।
ਹੂੰ।
ਜਿਹੜੇ ਉਹ ਸ਼ਰਾਰਤੀ ਅਨਸਰ ਆ ਅੱਠ ਨੌ ਜਾਣੇ, ਉਹਨਾਂ ਨੇ ਮੈਨੂੰ ਉਹਨਾਂ ਨੇ ਮੈਨੂੰ ਚੱਕ ਕੇ ਲੈ ਕੇ ਗਏ ਆ, ਜਿਨ੍ਹਾਂ ਦੀ ਨੀ ਜਿਨ੍ਹਾਂ ਦੀ ਨੀਤੀ ਮੈਨੂੰ ਮਾਰਨੇ ਦੀ ਸੀਗੀ, ਮਾਰ ਕੇ ਮੈਨੂੰ ਨਹਿਰ 'ਚ ਸਿੱਟਣਾ ਜੀ। ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਮੈਨੂੰ ਇਨਸਾਫ ਮਿਲੇ। ਉਹ ਹ- ਅੱਜ ਵੀ ਮੈਨੂੰ ਧਮਕੀਆਂ ਦੇ ਰਹੇ ਆ ਵੀ ਜਿਸ ਲਈ ਮੈਨੂੰ ਘਰੋਂ ਬਾਹਰ ਨਿਕਲਣਾ ਮੇਰਾ ਬਹੁਤ ਔਖਾ ਹੋਇਆ ਪਿਆ।
ਹੁਣ ਤੁਸੀਂ ਘਰੇ ਰਹਿੰਦੇ ਹੋ ਫਿਰ ਉਹਨਾਂ ਸਮੇਂ ਦੇ?
ਹਾਂ, ਮੈਂ ਘਰੇ ਰਹਿ ਰਿਹਾ ਵੀ ਮੈਨੂੰ ਘਰੋਂ ਨਿਕਲਣਾ ਔਖਾ ਹੀ ਵੀ ਇਹ ਮੈਨੂੰ ਇਹਨਾਂ ਤੋਂ ਖਤਰਾ ਵੀ ਅੱਜ ਮੈਨੂੰ ਜਾਨੋਂ ਮਾਰ ਦੇਣਗੇ।
ਹੂੰ।
ਜੇ ਮੈਨੂੰ ਇਹ ਜਾਨੋਂ ਮਾਰ ਦਿੰਦੇ, ਮੇਰੀ ਮੇਰੇ ਪਿੱਛੇ ਬੱਚਿਆਂ ਦਾ ਕੀ ਬਣਦਾ ਜੀ। ਇਸ ਲਈ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਮੈਂ ਭਗਵੰਤ ਮਾਨ ਸਾਹਿਬ ਨੂੰ ਵੀ ਕਹਿੰਦਾ ਜੀ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ।
ਜੀ।
ਅਸੀਂ ਬੇਨਤੀ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਜੇ ਸਾਡੀ ਇਹ ਗੱਲਬਾਤ ਨਾ ਸੁਣਨਗੇ ਤਾਂ ਹੋ ਸਕਦਾ ਅਸੀਂ ਇਹ ਤੋਂ ਵੀ ਵੱਡਾ ਸੰਘਰਸ਼ ਵਿੱਢ ਗਏ, ਕਿਉਂਕਿ ਅਸੀਂ ਵੀ ਸਾਬਕਾ ਫੌਜੀ ਕ੍ਰਾਂਤੀਕਾਰੀ ਯੂਨੀਅਨ ਦੇ ਮੈਂਬਰ ਹਾਂ ਔਰ ਕ੍ਰਾਂਤੀਕਾਰੀ ਯੂਨੀਅਨ ਉਹ ਯੂਨੀਅਨ ਆ ਜਿਨ੍ਹਾਂ ਨੇ ਪਟਿਆਲੇ ਦੇ ਵਿੱਚ ਚਾਰ ਇੰਸਪੈਕਟਰ ਭਜਾਏ ਆ, ਜਿਨ੍ਹਾਂ ਨੂੰ ਅੱਜ ਲੋਕਾਂ ਨੂੰ ਜਗ੍ਹਾ ਨਹੀਂ ਮਿਲਦੀ ਗੀ।
ਜੀ।
ਔਰ ਜੋ ਕਰਨਲ ਬਾੜ ਸਾਹਿਬ ਦੀ ਕੁੱਟਮਾਰ ਹੋਈ ਆ, ਉਸ ਮਾਮਲੇ ਦਾ ਵੀ ਤੁਹਾਨੂੰ ਪਤਾ ਹੀ ਆ, ਕਿਉਂਕਿ ਅੱਜ ਕੱਲ੍ਹ ਜੋ ਪੁਲਿਸ ਦਾ ਰਵੱਈਆ ਹਰ ਜਗ੍ਹਾ ਕਰਪਟ ਆ ਔਰ ਸਾਨੂੰ ਬਹੁਤ ਚੰਗੇ ਅਧਿਕਾਰੀ ਚਾਹੀਦੇ ਆ।
ਜੀ ਜੀ
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਐਸਐਸਪੀ ਸਾਹਿਬ ਨੂੰ ਸਾਡੀ ਬੇਨਤੀ ਇਹੀ ਆ ਕਿ ਇਸ ਐਸਐਚਓ ਐਸਐਚਓ ਸਾਹਿਬ ਤੇ ਵੀ ਕਾਰਵਾਈ ਕੀਤੀ ਜਾਵੇ ਔਰ ਸਾਨੂੰ ਇਨਸਾਫ ਦਿਵਾਇਆ ਜਾਵੇ ਔਰ ਜੋ ਸੱਤ ਬੰਦੇ ਆ ਉਹਨਾਂ ਨੂੰ ਨਾਮਜ਼ਦ ਕੀਤਾ ਜਾਵੇ।
ਜੀ। ਹੂੰ ਬਾਈ, ਕੀ ਇਨਕੁਆਇਰੀ ਵਗੈਰਾ ਕੀਤੀ ਗਈ ਸੀ ਪਰਚਾ ਹੋਣ ਤੋਂ ਪਹਿਲਾਂ?
ਐਸਐਚਓ ਸਾਹਿਬ ਆਏ ਸੀ, ਪਰ ਜਦੋਂ ਦਾਣਾ ਮੰਡੀ 'ਚ ਇਕੱਠ ਕੀਤਾ ਉਹਨਾਂ ਵੱਲੋਂ ਸਾਡੇ ਕੋਈ ਵੀ ਬਿਆਨ ਨਹੀਂ ਲਏ ਗਏ, ਸਾਡੀ ਗੱਲ ਵੀ ਨਹੀਂ ਸੁਣੀ ਗਈ ਜੀ। ਅਕਸਰ ਦੂਜੀ ਧਿਰ ਦੇ ਹੀ ਬਿਆਨ ਉਹਨਾਂ ਤੋਂ ਪੁੱਛੀ ਗਏ, ਸਾਡੇ ਕੋਲ ਉਹਨਾਂ ਦਾ ਪੁੱਛਿਆ ਕੋਈ ਗੱਲ ਨਹੀਂ, ਸਾਡੀ ਬਿਆਨ ਹੀ ਨੋਟ ਕੀਤੇ ਉਹਨਾਂ ਨੇ ਜੀ। ਤੇ ਦਰਅਸਲ ਅਸੀਂ ਬਿਆਨ ਅਸੀਂ ਥਾਣਾ ਬਰੀ ਵਾਲੇ 'ਚ ਦੇ ਕੇ ਆਏ ਹਾਂ, ਐਸਐਚਓ ਸਾਹਿਬ ਨੂੰ ਦੇ ਕੇ ਆਏ, ਪਰ ਉੱਥੇ ਉਹਦੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ, ਸਾਡੀ ਗੱਲ ਹੀ ਨਹੀਂ ਸੁਣ ਰਹੀ। ਪਤਾ ਨਹੀਂ ਕੀ ਗੱਲ ਕੀ ਉਹਨਾਂ ਦਾ ਮਿਲੀ ਭੁਗਤ ਉਹਨਾਂ ਆਪਸ ਵਿੱਚ ਉਹਨਾਂ ਦੀ।
ਹਾਂਜੀ।
ਐਸ ਐਚ ਓ ਥਾਣਾ ਬਰੀ ਵਾਲਾ ਜੀ, ਮੁਮਤਾਜ਼ ਗੱਲ ਕਰ ਰਹੇ ਹਾਂ ਜੀ Lok Awaz Tv ਚੈਨਲ ਤੋਂ।
ਜੀ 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 ਹਾਂਜੀ। ਜੀ ਜੀ ਬਾਈ ਜੀ।
ਤੁਹਾਡਾ ਪੱਖ ਲੈਣਾ ਜੀ ਇੱਕ ਮਾਮਲੇ ਦੇ ਵਿੱਚ।
ਦ- ਦੱਸੋ ਜੀ।
ਜੀ, ਇੱਕ ਵੜਿੰਗ ਪਿੰਡ ਦੀ ਘਟਨਾ ਜੀ, ਜਗਜੀਤ ਸਿੰਘ ਨਾਮ ਦਾ ਨੌਜਵਾਨ ਹੈ ਇੱਕ, ਉਹਦੇ ਨਾਲ ਉਨੱਤੀ ਚਾਰ ਨੂੰ ਕੁੱਟਮਾਰ ਕੀਤੀ ਜਾਂਦੀ ਹੈ ਜੀ ਅਗਵਾ ਕਰਕੇ, ਉਹਨਾਂ ਦਾ ਕਹਿਣਾ।
ਜੀ। ਜੀ।
ਤੇ ਉਹ ਕਹਿੰਦੇ ਗੱਡੀ ਵਿੱਚ ਸਾਨੂੰ ਲਗਭਗ ਅੱਠ ਤੋਂ ਨੌ ਵਿਅਕਤੀਆਂ ਨੇ ਕੁੱਟਮਾਰ ਕੀਤੀ ਬੁਰੀ ਤਰੀਕੇ ਨਾਲ, ਪਰ ਪੁਲਿਸ ਹੈ ਜਿਹੜੀ ਉਹਨਾਂ ਨੇ ਸਿਰਫ ਦੋ ਜਣਿਆਂ ਉੱਤੇ ਪਰਚਾ ਕੀਤਾ, ਉਹ ਵੀ ਇੱਕ ਮਹੀਨੇ ਬਾਅਦ ਜੀ।
ਜੀ। ਦੇਖੋ ਜੀ, ਐਫ ਆਈ ਆਰ ਦਰਜ ਹੋ ਗਈ ਹੈ।
ਜੀ।
ਡਾਕਟਰੀ ਰਿਜ਼ਲਟ ਆਉਣ ਤੇ ਜੇ ਤਫਤੀਸ਼ ਕਰਦੇ, ਜੋ ਤੱਥ ਸਾਹਮਣੇ ਆਏ ਉਹ ਕਰਦੇ।
ਜੀ ਜੀ। ਤਾਂ ਜਿਹੜੇ ਬਾਕੀ ਵਿਅਕਤੀਆਂ ਨੇ ਉਹਨਾਂ ਨੇ ਬਿਆਨ ਦੇ ਵਿੱਚ ਨਾਮ ਲਿਖਾਇਆ ਜੀ, ਉਹ ਕਹਿੰਦੇ ਕਿ ਉਹਨਾਂ ਨੂੰ ਬਾਹਰ ਰੱਖਿਆ ਜਾ ਰਿਹਾ, ਕਿ ਮਿਲੀ ਭੁਗਤ ਹੈ ਪੁਲਿਸ ਦੀ ਜਾਂ ਪੈਸੇ ਵਗੈਰਾ ਲਏ ਗਏ ਆ ਪੁਲਿਸ ਦੇ ਵੱਲੋਂ।
ਐਸੀ ਕੋਈ ਗੱਲ ਨਹੀਂ ਜੀ, ਬਿਲਕੁਲ ਐਸੀ ਕੋਈ ਗੱਲ।
ਜੀ ਠੀਕ ਹੈ, ਮਤਲਬ ਜਾਂਚ ਕਰ ਰਹੇ ਹੋ ਹਾਲੇ ਤੁਸੀਂ?